ਮੋੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਨੂੰ ਚੰਗੀ ਤਰ੍ਹਾਂ ਤਬਾਹ ਕਰ ਦਿੱਤਾ ਹੈ ਤੇ ਕੋਈ ਕਸਰ ਨਹੀਂ ਛੱਡੀ ਤੇ ਮੈਂ ਵਿਸ਼ਵਾਸ ਜਮਾ ਨਹੀਂ ਕਰਦਾ ਇਹ ਬਿਆਨ ਸੁਖਵੀਰ ਸਿੰਘ ਬਾਦਲ ਨੇ ਦਿੱਤੇ ਨੇ ਤੇ ਉਹਨਾਂ ਦੇ ਵੱਲੋਂ ਅੱਜ ਇੱਕ ਮੀਟਿੰਗ ਕੀਤੀ ਗਈ ਸੀ ਤੇ ਮੀਟਿੰਗ ਖਤਮ ਹੋਣ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਨੇ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਨੂੰ ਲੁੱਟ ਕੇ ਖਾ ਲਿਆ ਹੈ ਤੇ ਤਬਾਹ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਆਓ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸੁਖਵੀਰ ਸਿੰਘ ਬਾਦਲ ਦਾ ਕੀ ਕਹਿਣਾ ਹੈ ਸੋ 2 ਮਹੀਨੇ ਰਹਿ ਗਏ ਪਾਰਲੀਮੈਂਟ ਇਲੈਕਸ਼ਨ ਤੋਂ ਸਾਰੀਆਂ ਸਥਿਤੀਆਂ ਜੋ ਦੇ ਪੰਜਾਬ ਦੀ ਸਥਿਤੀ ਹੈ ਜੋ ਹੋ ਰਿਹਾ ਦੇਸ਼ ਵਿੱਚ ਸਾਰਿਆਂ ਦਾ ਜਾਇਜ਼ਾ ਲੈ ਕੇ ਅਸੀਂ ਕੋਈ ਰਣਨੀਤੀ ਪਾਰਟੀ ਦੀ ਬਣਾਵਾਂਗੇ ਸਾਰੇ ਅਸੀਂ ਹਲਕਾ ਇੰਚਾਰਜ ਵੀ ਬਣਾਏ ਆ ਅਪ ਡਿਸਟ੍ਰਿਕਟ ਪ੍ਰੈਜ਼ੀਡੈਂਸੀ ਬਣਾਏ ਆ ਅਸੀਂ ਇਹ ਲੀਡਰਸ਼ਿਪ ਲਾਈ ਹੈ ਕੋਰ ਕਮੇਟੀ ਵੀ ਹੈ ਸੋ ਅਸੀਂ ਪੂਰਾ ਦਿਨ ਜਿਵੇਂ ਸਾਰੇ ਲੋਕਾਂ ਦੇ ਵਿਚਾਰ ਸੁਣ ਕੇ ਫਿਰ ਦੇਖਾਂਗੇ ਕੀ ਆਪਣੀ ਗੱਲ ਨਹੀਂ ਵਿਚਾਰੀ ਸਰਕਾਰ ਨੇ ਪ੍ਰਾਈਵੇਟ ਥਰਮਲ ਪ੍ਰਾਜੈਕਟ ਦਾ ਕੀ ਕੀਤਾ ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਪ੍ਰਾਈਵੇਟ ਥਰਮਲ ਪ੍ਰਾਜੈਕਟ 2500 ਕਰੋੜ ਦਾ ਕਰਜ਼ਾ ਵੀ ਲਿੱਤਾ ਗਿਆ ਸਰਕਾਰ ਵੱਲੋਂ ਫਿਰ ਤੋਂ ਨਵੇਂ ਸਾਲ ਚੜ੍ਹਦੇ ਸਾਲੀ ਭਗਵੰਤ ਮਾਨ ਨੇ ਪੰਜਾਬ ਨੂੰ ਤਬਾਹ ਕਰ ਦੇਣਾ ਮੈਨੂੰ ਤਾਂ ਡਰ ਆਇਆ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ ਮੈਨੂੰ ਲੱਗਿਆ ਐਨਾ ਤਬਾਹ ਕਰ ਦੂਗਾ ਬੜਾ ਔਖਾ ਹੋ ਜਾਣਾ ਨਾ ਇਹਨੂੰ ਤਜਰਬਾ ਹੈ ਨਾ ਇਹਨੂੰ ਕੋਈ ਅਕਲ ਹੈ ਨਾ ਇਹਨੂੰ ਆ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ ਆ ਸੋਚਦਾ ਕਿ ਮੈਨੂੰ ਬਣਾਤਾ ਹੁਣ ਮੈਂ ਮੁੱਖ ਮੰਤਰੀ ਬਣ ਗਿਆ ਮੁੱਖ ਮੰਤਰੀ ਬਨਣਾ ਹੋਰ ਚੀਜ਼ ਹੈ ਜਿਮ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਨੀ ਹੋਰ ਗੱਲ ਹੈ ਇਹ ਕੋਈ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਰਿਸਪੌਂਸਿਬਿਲਟੀ ਹੁੰਦੀ ਹੈ ਹੁਣ ਉਹ ਮਜ਼ਾਕੀਆ ਨਹੀਂ ਹੈ ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ ਪਰ ਮੈਨੂੰ ਅਫਸੋਸ ਹੈ ਕੀ ਇਹ ਦੇਖੋ ਇਹ ਸੋਚ ਹਲੇ ਵੀ ਉਹ ਮਜ਼ਾਕੇ ਵਾਂਗੂ ਹੈ ਮੈਡੀਟੇਸ਼ਨ ਦਾ ਵਿਚਾਰ ਜਿਹੜਾ ਵੀ ਆਂਧਰਾ ਪ੍ਰਦੇਸ਼ ਇਹ ਮੁਕੋਈ ਜੀ ਜੀ ਸੁਣਨਗੇ ਗਾ ਲੋ ਕੇ ਇਹ ਜਿਹੜੀ ਵਾਲੋ ਹਾਰਪਰ ਆਦਾ ਆ ਉੱਥੇ ਜਾ ਰਹੇ ਆਪਣੇ ਆਂਧਰਾ ਪ੍ਰਦੇਸ਼ ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਹੈ ਤਬਾਦ ਕਰਤਾ ਸੋ 2 ਮਹੀਨੇ ਰਹਿ ਗਏ ਪਾਰਲੀਮੈਂਟ ਇਲੈਕਸ਼ਨ ਤੋਂ ਸਾਰੀਆਂ ਸਥਿਤੀਆਂ ਜੋ ਦੇ ਪੰਜਾਬ ਦੀ ਸਥਿਤੀ ਹੈ ਜੋ ਹੋ ਰਿਹਾ ਦੇਸ਼ ਵਿੱਚ ਸਾਰਿਆਂ ਦਾ ਜਾਇਜ਼ਾ ਲੈ ਕੇ ਅਸੀਂ ਕੋਈ ਰਣਨੀਤੀ ਪਾਰਟੀ ਦੀ ਬਣਾਵਾਂਗੇ ਸਾਰੇ ਅਸੀਂ ਹਲਕਾ ਇੰਚਾਰਜ ਬਣਾਏ ਆ ਪਰ ਡਿਸਟ੍ਰਿਕਟ ਪ੍ਰੈਜ਼ੀਡੈਂਸੀ ਬਣਾਏ ਆ ਅਸੀਂ ਨੇ ਲੀਡਰਸ਼ਿਪ ਲਈ ਹੈ ਕੋਰ ਕਮੇਟੀ ਵੀ ਹੈ ਸੋ ਅਸੀਂ ਪੂਰਾ ਦਿਨ ਜਿਵੇਂ ਸਾਰੇ ਲੋਕਾਂ ਦੇ ਵਿਚਾਰ ਸੁਣ ਕੇ ਫਿਰ ਦੇਖਾਂਗੇ ਕੀ ਆਪਣੀ ਗੱਲ ਦੀ ਵਿਚਾਰੀ ਸਰਕਾਰ ਨੇ ਪ੍ਰਾਈਵੇਟ ਸਰਮਾਏ ਨਾਲ ਲਿਤਾ ਕਿਹਾ ਉਸ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ ਪ੍ਰਾਈਵੇਟ ਥਰਮਲ ਪਲਾਂਟ 2500 ਕਰੋੜ ਦਾ ਕਰਜ਼ਾ ਵੀ ਲਿਤਾ ਗਿਆ ਸਰਕਾਰ ਵੱਲੋਂ ਪਿੰਡ ਤੋਂ ਨਵੇਂ ਸਾਲ ਚੜ੍ਹਦੇ ਸਾਲੀ ਭਗਵੰਤ ਮਾਨ ਨੇ ਪੰਜਾਬ ਨੂੰ ਤਬਾਹ ਕਰ ਦੇਣਾ ਮੈਨੂੰ ਤਾਂ ਡਰ ਹੈ ਕਿ ਜਿਹੜੇ ਬਾਕੀ 3 ਸਾਲ ਪਤਾ ਨਹੀਂ ਕੀ ਕਰੂਗਾ ਮੈਨ ਲੱਗਿਆ ਇੰਨਾ ਤਬਾਹ ਕਰ ਦੂਗਾ ਬੜਾ ਔਖਾ ਹੋ ਜਾਣਾ ਨਾ ਇਹਨੂੰ ਤਜਰਬਾ ਹੈ ਨਾ ਇਹਨੂੰ ਕੋਈ ਅਕਲ ਹੈ ਨਾ ਇਹਨੂੰ ਡਿਪਲੋਮੈਟਿਕਲੀ ਕੰਮ ਕਰਾਉਣ ਦਾ ਤਰੀਕਾ ਹੈ ਆ ਸੋਚਦਾ ਹੈ ਕਿ ਮੈਨੂੰ ਬਣਾਤਾ ਹੁਣ ਮੈਂ ਮੁੱਖ ਮੰਤਰੀ ਬਣ ਗਿਆ ਮੁੱਖ ਮੰਤਰੀ ਬੰਨਾ ਹੋਰ ਚੀਜ਼ ਹੈ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਸੰਭਾਲਨੀ ਹੋਰ ਗੱਲ ਹੈ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਰਿਸਪੌਂਸਿਬਿਲਟੀ ਹੁੰਦੀ ਹੈ ਹੁਣ ਉਹ ਮਜ਼ਾਕੀਆ ਨਹੀਂ ਹੈ ਹੁਣ ਸੀਰੀਅਸ ਕੰਮ ਕਰਨ ਦੀ ਲੋੜ ਹੈ ਪਰ ਮੈਨੂੰ ਅਫਸੋਸ ਹੈ ਕਿ ਇਹ ਇਹ ਦੀ ਸੋਚ ਹਲੇ ਵੀ ਉਹ ਮਜ਼ਾਕੀਆ ਵਾਂਗੂ ਹੈ ਮੈਡੀਟੇਸ਼ਨ ਦੇ 2-4 ਦਿਨਾਂ ਲਈ ਆਂਧਰਾ ਪ੍ਰਦੇਸ਼ ਚ ਨੂੰ ਕੋਈ ਅਸੀਂ ਤੁਹਾਨੂੰ ਸੁਣਾ ਕੇ ਜਾਂਦਾ ਨੋਟ ਇਹ ਜਿਹੜੀ ਵਾਲੋ ਹਾਰ ਕਰਾਂਦਾ ਆ ਆ ਉੱਥੇ ਜਾ ਰਹੇ ਆਪਣੇ ਆਂਧਰਾ ਪ੍ਰਦੇਸ਼ ਕਿਸ ਚੀਜ਼ ਦੀ ਮੈਡੀਟੇਸ਼ਨ ਕਰਨਾ ਚਾਹੁੰਦੇ ਹੈ ਤਬਾਦਾਂ ਕਰਤਾ ਪੰਜਾਬ